ਜਿਹੜੇ ਕਿਸਾਨ ਵੀਰਾਂ ਦੀਆਂ ਮੰਡੀ 'ਚ ਝੋਨੇ ਦੀਆਂ ਢੇਰੀਆਂ ਭਰੀਆਂ ਗਈਆਂ, ਉਹਨਾਂ ਦੇ ਖਾਤਿਆਂ 'ਚ ਰੁਪਏ ਪੈ ਗਏ, ਉਹਨਾਂ ਨੇ ਆੜ੍ਹਤੀਏ ਕੋਲੇ ਹਿਸਾਬ ਕਰਨ ਜਾਣਾ, ਉਹਨਾਂ ਲਈ ਜ਼ਰੂਰੀ ਵੀਡੀਓ ਆ ਗਈ। ਆੜ੍ਹਤੀ ਤੋਂ ਮੰਨ ਲਓ ਆਪਾਂ ਇੱਕ ਰਕਮ ਲਈ ਹੁੰਦੀ ਆ ਕਰਜ਼ ਕਿਸੇ ਚੰਗੇ ਕੰਮ ਲਈ, ਮੰਨ ਲਓ ਆਪਾਂ ਵਿਆਹ ਸ਼ਾਦੀ ਕਰਨਾ ਜਾਂ ਘਰ ਵਗੈਰਾ ਬਣਾਉਣਾ। ਕਈ ਕਿਸਾਨ ਵੀਰ ਕਹਿਣਗੇ ਤੂੰ ਕਿਸਾਨਾਂ ਨੂੰ ਕਰਜ਼ਈ ਦੱਸਦਾ। ਨਹੀਂ ਵੀਰੋ, ਇਹ ਗੱਲ ਨਹੀਂ। ਜੇ ਆਪਾਂ ਚੰਗੇ ਕੰਮ ਲਈ ਕਿਸੇ ਤੋਂ ਪੈਸੇ ਲੈ ਲਾਂਗੇ, ਜਿਨ੍ਹਾਂ ਨੂੰ ਆਪਾਂ ਫਸਲ ਵੇਚਦੇ ਹਾਂ, ਉਹਦੇ ਸਮੇਂ ਸਿਰ ਮੋੜ ਦਾਂਗੇ, ਤਾਂ ਇਹ ਕੋਈ ਗਲਤ ਗੱਲ ਨਹੀਂ ਹੈਗੀ। ਕਿ ਉਹ ਨਾ ਆੜ੍ਹਤੀਆ ਉਹਨਾਂ ਨੂੰ ਵਿਆਜ ਲਾਉਂਦਾ ਹੁੰਦਾ। ਮੰਨ ਲਓ ਤੁਸੀਂ ਦੋ ਢਾਈ ਲੱਖ, ਲੱਖ ਪੰਜਾਹ ਹਜ਼ਾਰ ਚੰਗੇ ਕੰਮ ਲਈ ਲੈਤਾ, ਉਹ ਪ੍ਰੋਗਰਾਮ ਤੇ ਲਾਇਆ ਤੇ ਉਹਦੇ ਪੈਸੇ ਵਾਪਸ ਕਰਨ ਗਏ ਤਾਂ ਉਹ ਤੁਹਾਨੂੰ ਵਿਆਜ ਲਾਊ ਵੀ ਭਾਈ ਤੁਹਾਡਾ ਇੰਨਾ ਵਿਆਜ ਹੋ ਗਿਆ। ਉਹ ਵਿਆਜ ਕਿਸ ਹਿਸਾਬ ਨਾਲ ਲੱਗੂ, ਸੌਖੇ ਤਰੀਕੇ ਨਾਲ ਤੁਸੀਂ ਕੱਢ ਸਕਦੇ ਹੋ। ਸਿਰਫ ਪੰਜ ਇੱਕ ਮਿੰਟ ਦੀ ਕੰਮ ਆ, ਪੰਜ ਮਿੰਟ ਦਾ ਬਾਹਲੇ ਕਹਤੇ, ਇੱਕ ਮਿੰਟ ਦੀ ਕੰਮ ਆ। ਸਭ ਤੋਂ ਪਹਿਲਾਂ ਤੁਸੀਂ ਐਂ ਦੇਖਣਾ, ਤੁਸੀਂ ਆੜ੍ਹਤੀਏ ਤੋਂ ਮੰਨ ਲਓ ਕਿਸੇ ਵੀ ਬੰਦੇ ਤੋਂ, ਕਿਸੇ ਵੀ ਬੰਦੇ ਤੋਂ ਲਾ ਲਓ ਵੀ ਕਿੰਨੇ ਰੁਪਏ ਲੈਤੇ ਨੇ ਕਿਸੇ ਕੰਮ ਲਈ, ਦੋ ਲੱਖ ਲੈਤਾ, ਢਾਈ ਲੱਖ ਲੈਤਾ, ਪੰਜ ਲੱਖ ਲੈਤਾ, ਦੋ ਲੱਖ ਲੈਤਾ, ਡੇਢ ਲੱਖ ਲੈਤਾ। ਆਪਾਂ ਤੁਹਾਨੂੰ ਦੱਸਦੇ ਹਾਂ, ਮੋਬਾਈਲ ਦਾ ਕੈਲਕੂਲੇਟਰ ਚੱਕਣਾ, ਉਹਦੇ ਵਿੱਚ ਮੰਨ ਲਓ ਦੋ ਲੱਖ ਰੁਪਇਆ ਲੈਤਾ ਤੁਸੀਂ ਨੇ, ਮੰਨ ਲਓ ਦੋ ਲੱਖ ਹੀ ਲੈਤਾ, ਦੋ ਲੱਖ ਪਾ ਲਓ, ਦੋ ਲੱਖ ਪਾ ਲਓ। ਹੁਣ ਤੁਹਾਨੂੰ ਵਿਆਜ ਦੱਸਦਾ ਵੀ ਕਿਵੇਂ ਸੌਖੇ ਤਰੀਕੇ ਨਾਲ ਨਿਕਲਦਾ। ਇਹ ਤੋਂ ਬਾਅਦ ਇੱਕ ਵੰਡ ਦਾ ਨਿਸ਼ਾਨ ਆਉਂਦਾ ਜਿਹਨੂੰ ਭਾਗ ਕਹਿੰਦੇ ਨੇ, ਅੰਗਰੇਜ਼ੀ 'ਚ ਡਿਵਾਈਡ ਕਹਿੰਦੇ ਨੇ, ਬੱਚੇ ਸਮਝ ਲੈਣਾ। ਤੇ ਇਹ ਤੋਂ ਬਾਅਦ 'ਚ ਡਿਵਾਈਡ ਪਾ ਕੇ ਸੌ ਪਾਉਣਾ। ਪਹਿਲਾਂ ਤਾਂ ਰਕਮ ਪਾਉਣੀ ਆ, ਫਿਰ ਡਿਵਾਈਡ ਪਾ ਕੇ ਸੌ ਪਾਉਣਾ, ਇਹ ਪਾਉਣਾ ਹੀ ਪਾਉਣਾ। ਇਹ ਤੋਂ ਬਾਅਦ 'ਚ ਗੁਣਾ ਪਾ ਕੇ ਜਿਹੜੀ ਆਹ ਚੀਜ਼ ਹੈ ਇੱਕ ਪੁਆਇੰਟ ਪੱਚੀ, ਇੱਥੇ ਤਾਂ ਤੁਸੀਂ ਪੁੱਛਣਾ ਵੀ ਸਾਨੂੰ ਵਿਆਜ ਕਿਸ ਹਿਸਾਬ ਨਾਲ ਲਾਇਆ। ਪੌਣੇ ਦੋ ਰੁਪਏ ਵੀ ਹੁੰਦੇ ਨੇ, ਡੇਢ ਰੁਪਈਆ ਵੀ ਹੁੰਦਾ, ਦੋ ਵੀ ਹੁੰਦਾ, ਇੱਕ ਰੁਪਈਆ ਵੀ ਹੁੰਦਾ। ਮੰਨ ਕੇ ਚਲੋ ਜੇ ਹੁੰਦਾ ਇਹ ਸਵਾ ਰੁਪਈਆ, ਤੇ ਜੇ ਡੇਢ ਰੁਪਈਆ ਹੋਇਆ ਇੱਕ ਪੁਆਇੰਟ ਪੰਜਾਹ ਲੱਗੂ ਰੇ, ਜੇ ਪੌਣੇ ਦੋ ਰੁਪਏ ਹੋਏ ਇੱਕ ਪੁਆਇੰਟ ਪਝੱਤਰ ਲੱਗੂ, ਦੋ ਦਾ ਦੋ ਹੀ ਲੱਗੂਗਾ। ਤੇ ਇਸ ਤੋਂ ਬਾਅਦ ਚ ਗੁਣਾ ਦਾ ਨਿਸ਼ਾਨ ਪਾਉਣਾ ਹੀ ਪਾਉਣਾ। ਇੱਥੇ ਪਾ ਲਈ ਰਕਮ, ਮੰਨ ਲਓ ਕਿਸ ਹਿਸਾਬ ਨਾਲ ਵਿਆਜ ਲੱਗਿਆ। ਇਹ ਤੋਂ ਬਾਅਦ ਚ ਕਿੰਨੇ ਮਹੀਨਿਆਂ ਦਾ ਵਿਆਜ ਆ, ਤਿੰਨ ਦਾ, ਚਾਰ ਦਾ, ਪੰਜ ਦਾ, ਛੇ ਛੇ ਦਾ। ਮੰਨ ਲਓ ਜ਼ਿਆਦਾਤਰ ਤੌਰ ਤੇ ਛੇ ਮਹੀਨਿਆਂ ਦਾ ਵਿਆਜ ਹੀ ਹੁੰਦਾ ਕਿਸਾਨ ਵੀਰਾਂ ਲਈ, ਕਿਉਂਕਿ ਫਸਲ ਛੇ ਮਹੀਨਿਆਂ ਬਾਅਦ ਆਉਂਦੀ ਆ। ਜਦੋਂ ਗੁਣਾ ਪਾ ਕੇ ਛੇ ਪਾਉਂਗੇ ਤਾਂ ਅੱਗੇ ਕੈਲਕੂਲੇਟਰ ਦੱਬੋਗੇ, ਅੱਗੇ ਆਜੂ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਆਜੂ। ਇਹ ਤੁਹਾਨੂੰ ਇਹਦੇ ਵਿੱਚ ਇਹ ਦਿਖ ਰਿਹਾ ਦੋ ਲੱਖ ਦਾ ਛੇ ਮਹੀਨਿਆਂ ਦਾ ਵਿਆਜ ਸਵਾ ਰੁਪਏ ਦੇ ਹਿਸਾਬ ਨਾਲ ਪੰਦਰਾਂ ਹਜ਼ਾਰ ਬਣਦਾ। ਇਸ ਤਰ੍ਹਾਂ ਤੁਸੀਂ ਵੀਡੀਓ 'ਚ ਮੰਨ ਲਓ ਹਿਸਾਬ ਲਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹ ਚੀਜ਼ ਦੇਖਣੀ ਹੈ ਜਿਹੜੀ ਰਕਮ ਪਾਉਣੀ ਆ ਕਿਸਾਨ ਵੀਰੋ, ਕਿਸੇ ਵੀ ਵੀਰ ਲਈ, ਇਹ ਇਕੱਲੇ ਕਿਸਾਨ ਵੀਰਾਂ ਲਈ ਨਹੀਂ, ਇਹ ਵਿਆਜ ਮੰਨ ਲਓ ਆਪਾਂ ਕਿਸੇ ਬੰਦੇ ਤੋਂ ਉਧਾਰ ਰੁਪਈਆ ਲਿਆ, ਉਹਦੇ ਲਈ ਵੀ ਪਹਿਲਾਂ ਰਕਮ ਪਾਉਣੀ ਆ, ਫਿਰ ਵੰਡ ਪਾ ਕੇ ਸੌ ਪਾਉਣਾ। ਰਕਮ ਤੁਹਾਨੂੰ ਪਤਾ, ਇਹ ਸੌ ਆਪਦੇ ਕੋਲੋਂ ਹਰੇਕ ਨੇ ਪਾਉਣੀ ਪਾਉਣਾ, ਵੰਡ ਪਾ ਕੇ ਸੌ ਪਾਉਣਾ, ਗੁਣਾ ਪਾ ਕੇ ਇੱਥੇ ਫੇਰ ਤੁਸੀਂ ਦੇਖਣਾ ਵੀ ਸਾਨੂੰ ਵਿਆਜ ਕਿਸੇ ਉਹਨੂੰ ਬੰਦੇ ਨੂੰ ਪੁੱਛ ਲਓ ਵੀ ਸਵਾ ਰੁਪਏ ਲੱਗਿਆ ਜਾਂ ਤੁਹਾਡੀ ਪਹਿਲਾਂ ਆਪਣੀ ਗੱਲ ਹੋਈ ਹੁੰਦੀ ਆ ਵੀ ਸਵਾ ਲਾਊਂ ਮੈਂ ਡੇਢ ਲਾਊਂਗਾ। ਇਹ ਤੋਂ ਬਾਅਦ 'ਚ ਇੱਥੇ ਉਹ ਪਾਉਣਾ ਇੱਕ ਪੁਆਇੰਟ ਪੱਚੀ ਸਵਾ ਦੀ ਨਿਸ਼ਾਨੀ ਆ, ਇੱਕ ਪੁਆਇੰਟ ਪੰਜਾਹ ਹੋ ਗਈ ਡੇਢ ਦੀ ਨਿਸ਼ਾਨੀ, ਗੁਣਾ ਪਾ ਕੇ ਛੇ ਮਹੀਨੇ, ਕਿੰਨੇ ਮਹੀਨੇ ਦਾ, ਛੇ ਮਹੀਨੇ ਦਾ। ਜੇ ਇੱਥੇ ਤਿੰਨ ਮਹੀਨੇ ਦਾ ਹੁੰਦਾ ਤਾਂ ਤਿੰਨ ਪਾ ਦੇ। ਮੇਰਾ ਖਿਆਲ ਇੱਥੇ ਸ਼ਾਇਦ ਪੰਦਰਾਂ ਹਜ਼ਾਰ ਦਾ ਪਝੱਤਰ ਸੌ ਹੋ ਜਾਂਦਾ, ਵਿਆਜ ਲੱਗ ਗਿਆ। ਇਸ ਤਰ੍ਹਾਂ ਆਪਾਂ ਵਿਆਜ ਕੱਢ ਸਕਦੇ ਹਾਂ। ਇਹ ਵੀਡੀਓ ਹਰੇਕ ਭੈਣ ਭਾਈ ਤੱਕ ਪਹੁੰਚਾ ਦਿਓ। ਕੋਈ ਅੱਧੇ ਕਹਿਣਗੇ ਇਹ ਚੀਜ਼ ਵੀ ਕਹਿਣਗੇ ਵੀ ਮੰਨ ਲਓ ਇਹ ਤਾਂ ਹਰ ਇੱਕ ਨੂੰ ਪਤਾ, ਸਾਰੀਆਂ ਗੱਲਾਂ ਹਰ ਇੱਕ ਨੂੰ ਨਹੀਂ ਪਤਾ ਹੁੰਦੀਆਂ, ਇਸ ਲਈ ਇੱਕ ਤੁਹਾਨੂੰ ਮੈਂ ਉਦਾਹਰਨ ਦਿੰਨਾ। ਇੱਕ ਵੀਰ ਨੇ ਕਿਹਾ, ਕਿਸੇ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਨੇ, ਕਹਿੰਦਾ ਇਹ ਤਾਂ ਚੁਟਕੀ ਦਾ ਕੰਮ ਆ। ਤੁਹਾਡੇ ਲਈ ਚੁਟਕੀ ਦਾ ਹੋਊ ਵੀਰੋ। ਕਈ ਜਿਵੇਂ ਮੇਰੇ ਚਾਚੇ ਤਾਏ ਹੁੰਦੇ ਨੇ, ਨਹੀਂ ਪਤਾ, ਪੜ੍ਹੇ ਲਿਖੇ ਨਹੀਂ ਵਿਚਾਰੇ, ਖੇਤੀ ਕਰਦੇ ਨੇ, ਉਹਨਾਂ ਲਈ ਚੁਟਕੀ ਦਾ ਨਹੀਂ ਹੈਗਾ। ਤੇ ਮੇਰੀ ਗੱਲ ਇਹ ਨੋਟ ਕਰ ਲਿਓ, ਭਾਵੇਂ ਦੀ ਤੁਸੀਂ ਬਹੁਤ ਵੱਡੇ ਅਫਸਰ ਹੋ, ਉਹਨਾਂ ਲਈ ਜਿਹੜਾ ਚੁਟਕੀ ਦਾ ਕੰਮ ਆ ਮੇਰੇ ਚਾਚੇ ਤਾਇਆਂ ਲਈ, ਉਹ ਤੁਹਾਡੇ ਲਈ ਬਹੁਤ ਔਖਾ। ਜੇ ਤੁਹਾਨੂੰ ਇਹ ਪੁੱਛ ਲੈਣੇ ਵੀ ਝੋਨੇ ਦੇ ਉੱਤੇ ਜਦੋਂ ਕੋਈ ਫੰਗੀ ਸਾਈਡ, ਕੋਈ ਰੋਗ ਪੈਂਦਾ ਵੀ, ਤਾਂ ਕਿਹੜੀ ਸਪਰੇਅ ਕਿੰਨੇ ਟਾਈਮ 'ਚ ਕਿੰਨੀ ਮਾਤਰਾ 'ਚ ਹੋਊ, ਉਹ ਮੇਰੇ ਚਾਚੀ ਦੱਸ ਸਕਦੇ ਨੇ। ਮੰਨ ਲਓ ਕਿ ਇਸ ਲਈ ਕਿਸੇ ਨੂੰ ਵੱਡਾ ਛੋਟਾ ਨਹੀਂ ਸਮਝਣਾ ਚਾਹੀਦਾ, ਹਰੇਕ ਆਪਦੇ ਕੰਮ 'ਚ ਪਰਫੈਕਟ ਆ, ਮੰਨ ਲਓ ਮਾਹਿਰ ਆ। ਜਿਹੜੇ ਬੱਚੇ ਨੂੰ ਜਿਹੜੇ ਬਾਰੇ ਨੌਲੇਜ ਨਹੀਂ, ਉਹ ਚੀਜ਼ ਸਿੱਖਣੀ ਚਾਹੀਦੀ ਹੈ। ਜਿਨ੍ਹਾਂ ਨੂੰ ਪਤਾ ਉਹ ਅੱਗੇ ਸ਼ੇਅਰ ਕਰ ਦਿਓ, ਹੋਰ ਸਿੱਖ ਲਓ। ਇਸ ਲਈ ਹਰੇਕ ਬੰਦੇ ਨੂੰ ਹਰੇਕ ਚੀਜ਼ ਪਤਾ ਹੋਊ ਇਹ ਹੋ ਨਹੀਂ ਸਕਦਾ। ਵੀਡੀਓ ਵਧੀਆ ਲੱਗੀ ਕਿਸਾਨ ਵੀਰੋ, ਸ਼ੇਅਰ ਕਰ ਦਿਓ। ਧੰਨਵਾਦ ਜੀ।